ਨਹੀਂ, ਅਸੀਂ ਕੁਝ ਨਹੀਂ ਚੋਰੀ ਕੀਤੀ ਗੀ, ਮੇਰਾ
ਦੇਖੋ ਅਸੀਂ
ਓ ਬਾਈ ਜੀ, ਅਸੀਂ ਚੋਰ, ਅਸੀਂ ਆਦੀ ਮਿਹਨਤ ਕਰਦੇ ਆਂ।
ਮੁੰਡਾ ਇੰਨੇ ਜੋਗਾ ਨਹੀਂਗਾ।
ਇੱਕ ਮਿੰਟ ਗੱਲ ਸੁਣ ਲੈ ਮੇਰੀ, ਤੇਰੀ ਪੀਤੀ ਹੈ, ਠੀਕ ਹੈ, ਬਾਹਰ ਆ ਜਾ ਉੱਠ ਕੇ। ਆਹ ਤੁਹਾਡੀ ਕਮਾਲ ਆ ਯਾਰ, ਆਹ ਤਾਂ 3 ਵਜੇ ਹਜੇ, 3:30 ਆ ਭੁਜੀਆ ਕੋਕ ਖਾਰਾ ਆ ਦਾਰੂ 3 ਵਜੇ ਤੈਨੂੰ ਬੋਤਲ ਖਾਲੀ ਕਰਨ ਵਾਲੇ
ਓ ਬਾਈ, ਸਾਡੀ ਮਿਹਨਤ ਦੀ ਕਮਾਈ, ਇਹ ਕਿਹੜਾ ਅਸੀਂ ਕਿਸੇ ਤੋਂ ਮੰਗ ਕੇ ਪੀਨੇ ਆ ਜਾਂ ਕਿਸੇ ਤੋਂ ਲਿਆਉਨੇ ਆ? ਮਿਹਨਤ ਦੀ ਕਮਾਈ ਆ।
ਕਿ ਮਾਸਟਰਮਾਈਂਡ ਇਹੀ ਹੈ, ਇਹੀ ਇਹਨਾਂ
ਜਾਓ।
ਇਹ ਸਾਰਾ।
ਨੂੰ ਸਿਖਾਉਂਦੀ ਹੈ ਵੀ ਮੂੰਹ ਬੰਨ ਕੇ ਜਾਇਆ ਕਰੋ ਜਾਂ ਮੂੰਹ ਖੋਲ ਕੇ ਜਾਇਆ ਕਰੋ ਚੋਰੀ।
ਹਾਂ ਹਾਂ, ਦੱਸ ਰਹੀ ਹੈ, ਕਹਿੰਦੀ ਮੂੰਹ ਨਹੀਂ ਬੰਨਿਆ ਤੇਰੇ ਕੋਲੋਂ ਵੀ ਕੈਮਰੇ 'ਚ ਆ ਗਿਆ ਤੂੰ।
ਕਹੀ ਜਾਂਦੀ ਹੈ ਦੇਖ।
ਘਰੋਂ ਰੋਟੀ ਖਾਧੀ ਇਹਨਾਂ ਨੇ, ਤੁਸੀਂ ਆਹ ਨੂਣ ਖਾ ਕੇ ਹਰਾਮ ਕੀਤਾ।
ਉਹ ਇਹਨਾਂ ਨੂੰ ਹਰਾਮ ਹਰੂਮ ਨਾਲ ਕੀ ਹੈ? ਚੋਰੀ ਡਾਕਾ ਮਾਰਨਾ ਇਹਨੂੰ ਹਰਾਮ ਨਾਲ ਕੀ ਮਤਲਬ ਇਹਨਾਂ ਨੂੰ?
ਚੇਅਰਮੈਨ ਸਾਹਿਬ,
ਅੱਛਾ, ਤੁਸੀਂ ਛੋਟੇ ਵੀਰ ਕਰ ਲਿਆ ਨਾ ਵੈਰੀਫਾਈ ਵੀ ਇਹੀ ਘਰ ਆ ਉਹ ਜਿਹੜੀ ਗਈ ਸੀ?
ਹਾਂਜੀ ਚੇਅਰਮੈਨ ਸਾਹਿਬ, ਮੈਂ ਨਾ ਸਾਰੀ ਵੀਡੀਓ ਵੀ ਫੋਨ 'ਚ ਪਾਈ ਵੀ ਹੈ ਕੈਮਰੇ ਵਾਲੀ, ਤੇ ਆਹੀ ਆ ਘਰ ਮੈਂ ਦੇਖ ਲਿਆ ਆਹ ਵਾਲਾ ਜੀ।
ਹਾਂ, ਇਹ ਕਿੰਨੇ ਕੁ ਟਾਈਮ ਤੋਂ ਜਾਂਦੀ ਹੈ ਮੰਗਣ ਇਹ?
ਇਹ ਤਾਂ ਜੀ ਸਾਡੇ ਨਾ।
ਕੀ ਕਰਦਾ ਰਹਿਣਾ ਹੈ ਤੂੰ? ਜਲੂਸ ਕੱਢਦਾ ਰਹਿਣਾ ਹੈ ਮੇਰਾ।
ਮੈਨੂੰ ਨਹੀਂ ਪਤਾ, ਪੈਸੇ ਲਿਆ।
ਕਿੱਥੋਂ ਲਿਆ ਕੇ ਦੇਵਾਂ ਤੈਨੂੰ ਪੈਸੇ?
ਦਾਰੂ ਮੇਰੀ ਮੁੱਕੀ ਪਈ ਐ, ਮੈਂ ਕੀ ਕਰਾਂ? ਆ ਵੀ ਡਲਾਤੀ ਤੂੰ।
ਆ ਕੀ ਇੰਨੀ ਡੱਫੀ ਜਾਨਾ ਹੈ ਤੂੰ?
ਹਾਂ, ਮੈਨੂੰ ਨਹੀਂ ਪਤਾ ਪੁੱਤਾ,
ਰਾਤ ਹੱਥ ਮਾਰਿਆ ਸੀ, ਉਹ ਕਿੱਧਰ ਗਏ ਪੈਸੇ? ਤੇਰੇ ਕੋਲੇ ਸੀਗੇ ਉਹ।
ਉਹ ਕਿੱਥੇ ਸੀਗੇ? ਉਹ ਕੱਲਾ ਮੋਬਾਈਲ ਸੀ।
ਹਾਂ, ਲਹੂ ਪੀਤਾ ਹੈ ਮੇਰਾ ਤੂੰ, ਜਲੂਸ ਕੱਢਿਆ ਈ।
ਹਾਂ, ਪੈਸੇ ਹੀ ਲਿਆ, ਮੈਨੂੰ ਚਾਹੀਦੇ, ਦਾਰੂ ਮੁੱਕਦੀ ਜਾਂਦੀ ਐ।
ਮੁੱਕਦੀ ਜਾਂਦੀ ਹੈ, ਜਾਨ ਲੈ ਲੈ ਮੇਰੀ। ਹਾਂ, ਕਰਦਾ ਰਹਿੰਦਾ ਜਲੂਸ, ਜਾ ਮਰ ਜਾ।
ਜਾਂ ਲੈ ਲੈ, ਮੈਨੂੰ ਨਹੀਂ ਪਤਾ, ਪੈਸੇ ਹੀ ਲਾ, ਜਿੱਥੋਂ ਮਰਜ਼ੀ ਲਾ ਪੈਸੇ, ਪੈਸੇ ਚਾਹੀਦੇ ਆ ਮੈਨੂੰ।
ਹਾਂ, ਦਿਨੇ ਮੈਨੂੰ ਘੱਲ ਦਿੰਦਾ, ਰਾਤ ਨੂੰ ਆਪ ਜਲੂਸ ਕੱਢਦਾ ਰਹਿੰਦਾ ਹੈ। ਕੀ ਹੋਇਆ ਹੈ?
ਹੁਣ ਮੈਨੂੰ ਨਹੀਂ ਪਤਾ, ਲਾ ਪੈਸੇ ਕੋਈ ਲਿਆ, ਮੈਨੂੰ ਨਹੀਂ ਪਤਾ ਕਿੱਥੋਂ ਮਰਜ਼ੀ ਫੜ ਕੇ ਲਿਆ ਮੈਨੂੰ ਪੈਸੇ।
ਕੀ ਲਿਆ ਕੇ ਦੇਵਾਂ ਤੈਨੂੰ?
ਦਾਰੂ ਮੁੱਕਦੀ ਜਾਂਦੀ ਹੈ, ਬੋਤਲ ਲਾ ਕੇ ਦੇ ਮੈਨੂੰ ਕਿੱਥੋਂ ਮਰਜ਼ੀ।
ਕਿਉਂ ਬੋਤਲ ਮੈਂ ਕਿੱਥੋਂ ਲਿਆ ਦੇ? ਜਿਹੜਾ ਰਾਤ ਹੱਥ ਮਾਰਿਆ ਉਹ ਕਿੱਧਰ ਗਏ ਹੈ?
ਉਹ ਕੀ ਸੀ? ਕੱਲਾ ਮੋਬਾਈਲ ਸੀ ਉੱਥੇ, ਕੀ ਸੀਗਾ ਕੋਈ?
ਐ ਸੀਗਾ ਉੱਥੇ ਕੀ ਸੀਗਾ?
ਏਦੂ ਬਾਅਦ ਕੁੱਤਾ ਕੁੱਤਾ ਭੌਂਕਣ ਲੱਗ ਗਿਆ, ਉਹਨਾਂ ਦਾ ਕੁਛ ਨਹੀਂ ਹੋਇਆ ਹੱਥ ਕੱਲੇ।
ਜਾ ਮਰ ਮੁਰ ਜਾ, ਬਾਹਰ ਜਾ ਵੜਾ, ਜਾ ਕੇ ਲੋਕੇਸ਼ਨ ਲੱਭ ਲੈ।
ਹਾਂ, ਮੈਨੂੰ ਨਹੀਂ ਪਤਾ ਪੁੱਤਾ, ਲਾ ਕੇ ਦੇ, ਮੇਰੀ ਦਾਰੂ ਮੁੱਕਦੀ ਜਾਂਦੀ ਹੈ। ਹਾਂ,
ਹੈ ਨਹੀਂ ਦਾਰੂ ਮੇਰੇ ਕੋਲੇ। ਕੀ ਹੈ ਮੇਰੇ ਕੋਲੇ? ਕੁਝ ਨਹੀਂ, ਐਵੇਂ ਮੈਨੂੰ ਲੱਗਾ ਰਹਿਣਾ ਹੈ। ਲਹੂ ਪੀਤਾ ਹੈ।
ਲਿਆ ਲਾ, ਮੈਂ ਬੋਲੀ ਜਾਂਦਾ, ਮੇਰਾ ਪੈਗ ਖਤਮ ਹੋ ਗਿਆ ਈ।
ਯਾ ਤੁਹਾਨੂੰ ਵੀ ਨੀ ਸ਼ਰਮ ਆਉਂਦੀ, ਇਹਨੂੰ ਵੀ ਨੀ ਸ਼ਰਮ ਆਉਂਦੀ। ਭੋਰਾ ਭੋਰਾ ਜਵਾਕਾਂ ਨੂੰ ਨਾਲ ਬਹਾ ਲੈਣਾ ਹੈ ਤੂੰ।
ਉਹ ਮੇਰਾ ਮਸ਼ੇਰ ਆ ਉਹ, ਤੂੰ ਬਾਲਾ ਨਾ ਬੋਲ ਤੂੰ, ਮਸ਼ੇਰ ਆ ਮੇਰਾ ਉਹ।
ਲਹੂ ਪੀਤਾ। ਹਾਂ, ਬੋਲਣਾ ਬਾਲਾ। ਐ ਮਸ਼ੇਰਾ ਦੇ ਘਰ ਜਾਣ, ਇੱਥੇ ਕੀ ਕਰਦੇ ਆ?
ਹਾਂ, ਤੂੰ ਮੈਂ ਤੈਨੂੰ ਇੱਕ ਵਾਰੀ ਬੋਲਦਾ, ਮੈਨੂੰ ਨਹੀਂ ਪਤਾ, ਲਿਆ ਪੈਸੇ ਕਿੱਥੋਂ ਮਰਜ਼ੀ ਲਿਆ, ਮੈਨੂੰ ਨਹੀਂ ਪਤਾ, ਲਿਆ ਕੇ ਦੇ ਪੈਸੇ ਮੈਨੂੰ।
ਮੈਂ ਤੈਨੂੰ ਕਹਤਾ ਤੂੰ ਘਰੋਂ ਬਾਹਰ ਹੋ ਜਾ, ਜਾ ਲੋਕੇਸ਼ਨ ਲੱਭ ਲੈ। ਪੈਸਾ ਮੈਂ ਕਿੱਥੋਂ ਲਿਆ ਦਿਆਂ ਤੈਨੂੰ?
ਹਾਂ,
ਰਾਤ ਨੂੰ ਹੱਥ ਮਾਰ ਆਉਂਦਾ, ਸਾਨੂੰ ਡੱਕਾ ਨਹੀਂ ਦਿੰਦਾ ਤੂੰ।
ਉਹ ਕਿੱਥੋਂ ਤੈਨੂੰ ਦੱਸੀ ਜਾਨਾ, ਕਿੱਥੋਂ ਸੀ?
ਹਾਂ, ਤੇਰਾ ਸਿਰ ਪਾੜ ਦੇਣਾ, ਨਿਕਲਿਆ ਬਾਹਰ ਤੂੰ, ਜਾਂ ਘਰੋਂ ਨਿਕਲ ਜਾ ਮੇਰੇ।
ਕੁਛ ਨਹੀਂ ਸੀ। ਹਾਂ, ਨਿਕਲ ਜਾ ਕਰੋ, ਤੇਰਾ ਘਰ ਹੀ ਹੈਗਾ ਤੇਰਾ।
ਇੱਥੇ ਝੁੱਗੀਆਂ ਚ ਆਣ ਕੇ ਬਹਿ ਗਿਆ, ਗੰਦ ਪਾਈ ਜਾਣਾ ਤੂੰ ਸਾਰੀ ਦਿਹਾੜੀ ਤੂੰ।
ਮੇਰੇ ਪੈਸੇ ਲੱਗੇ ਆ, ਪੈਗ ਖਤਮ ਹੋ ਗਿਆ ਈ। ਹਾਂ,
ਹੋ ਗਿਆ ਬੱਚੀ ਪੈਗ ਖਤਮ ਤੇਰਾ, ਮੈਂ ਦੇਊਂ ਤੈਨੂੰ ਪੈਸੇ।
ਉਹ ਲਿਆ ਪੈਸੇ ਲਿਆ, ਮੇਰਾ ਪੈਗ ਖਤਮ ਹੁੰਦਾ ਜਾਂਦਾ ਈ, ਬੋਤਲ ਖਤਮ।
ਮੇਰੀ ਗੱਲ ਸੁਣ, ਜਿਹੜੇ ਕੱਲ ਮੈਂ ਬੁੜੀ ਕੋਲ ਗਈ, ਪਹਿਲਾਂ ਮੈਂ ਉਹਨੂੰ ਉਤੋਂ ਰੋਟੀ ਮੰਗੀ ਹੈ, ਉੱਥੇ ਘੰਟਾ ਲਾ ਕੇ ਮੈਂ ਸਾਰਾ ਕੁਝ ਦੇਖਿਆ, ਤੈਨੂੰ ਮੋਬਾਈਲ ਹੀ ਲੱਭਾ, ਹੋਰ ਕੁਝ ਲੱਭਾ ਹੀ ਨਹੀਂ ਉਤੋਂ।
ਓਏ ਉੱਥੇ ਕੁੱਤਾ ਭੌਂਕਿਆ, ਮੈਨੂੰ ਪਤਾ ਲੱਗ ਬੁੜੀ ਉਹ ਤੂੰ ਆ ਕੁਛ ਨਹੀਂ, ਕੱਲਾ ਮੋਬਾਈਲ ਹੀ ਸੀ, ਮੋਬਾਈਲ ਹੀ।
ਹਾਂ, ਭੌਂਕਿਆ ਤੂੰ ਚੋਰੀਆਂ ਕਰਦਾ ਫਿਰਦਾ ਤੂੰ। ਹਾਂ,
ਪੈਸੇ ਲੈ ਜਾ, ਬੈਂਕ ਚੋਂ ਕਢਾ ਕੇ ਦੇ ਦੇ।
ਬੈਂਕ ਚੋਂ ਹੈ ਨਹੀਂ ਮੇਰੇ ਕੋਲੇ ਕੁਝ ਵੀ।
ਆ ਮੇਰੀ ਬੋਤਲ, ਮੈਨੂੰ ਨਹੀਂ ਪਤਾ, ਬੋਤਲ ਖਤਮ ਹੁੰਦੀ ਜਾਂਦੀ ਹੈ, ਪੈਸੇ ਲਿਆ।
ਅੱਛਾ, ਮੈਂ ਕਿੱਥੋਂ ਲਾ ਦਾਂ?
ਖੜਕਾ ਹੋਈ ਜਾਂਦਾ, ਕੌਣ ਹੈ? ਦੇਖ ਮਰ ਬਾਹਰ, ਦੇਖ ਕੌਣ ਹੈ।
ਕੋਈ ਨਹੀਂ ਬਾਹਰ, ਮੈਂ ਦੇਖਦੀ ਆ ਕਿਤੇ ਉਹ ਨਾ ਆ ਗਏ ਹੁਣ ਰਾਤ ਜਿੱਥੇ ਤੂੰ ਹੱਥ ਮਾਰ ਕੇ ਆਇਆ, ਲੈ ਕੇ ਵੀ ਨਹੀਂ ਕੁਛ ਆਇਆਗਾ।
ਉਹ ਮਰ ਜਾ ਬਾਹਰ, ਦੇਖ ਲੈ ਤੂੰ।
ਤੇ ਕੁਛ ਬਣਾਇਆ ਨਹੀਂ, ਕੁਛ ਕੀਤਾ ਨਹੀਂ, ਮਿਹਣੋ ਮਿਹਣੀ ਲੋਕਾਂ ਨਾਲ ਹੁੰਦਾ।
ਤੂੰ ਦੇਖ ਲੈ, ਦੇਖ ਲੈ ਕੌਣ ਹੈ, ਦੇਖ ਲੈ।
ਹਾਂ, ਦੇਖ ਲੈ ਦੇ, ਮੈਨੂੰ ਲੱਗਦਾ ਉਹ ਹੀ ਆ ਗਏ ਆ।
ਹਾਂ, ਤੂੰ ਦੇਖ ਲੈ, ਦੇਖ ਲੈ।
ਆਹ ਹੀ ਆ, ਆਹ ਹੀ ਲੱਗਦੀ, ਆਹ ਹੀ ਜਾਂਦੀ ਹੁੰਦੀ ਆਪਣੀ।
ਕੀ?
ਕੱਲ ਗਈ ਵੀ ਤੂੰ ਇਹਨਾਂ ਦੇ ਮੰਗਣ ਜਾਣੀ ਹੁੰਦੀ ਆ?
ਮੈਂ ਹਾਂ ਰੋਟੀ ਖਾਣ ਗਈ ਸੀ ਕੱਲ ਮੈਂ।
ਮੈਂ ਚੇਅਰਮੈਨ ਹੈ, ਇਹ ਸਰਪੰਚ ਸਾਹਿਬ ਹੈ, ਠੀਕ ਹੈ।
ਬਾਈ ਜੀ, ਤੁਸੀਂ ਕੌਣ ਹੋ?
ਸਾਡੇ ਘਰੇ ਚੋਰੀ ਹੋਈ ਆ ਆਹੀ ਜੀ।
ਸਾਡੇ ਘਰੇ ਕਿਵੇਂ ਆਏ ਹੋ?
ਚੁੱਪ ਕਰ। ਆ ਤੇਰਾ 3 ਨਹੀਂ ਵੱਜੇ ਹਜੇ। ਆ ਤੁਹਾਡਾ ਸਿਸਟਮ ਜਿਹੜਾ ਉਹ ਚੋਰੀ ਕੀਤੀ ਆ ਰਾਤ ਇਹਨਾਂ ਦੇ ਘਰੇ।
ਨਹੀਂ, ਅਸੀਂ ਕੁਝ ਨਹੀਂ ਚੋਰੀ ਕੀਤੀ ਗੀ,
ਸਾਡੇ ਘਰੇ
ਦੇਖੋ ਅਸੀਂ
ਮੇਰਾ ਮੁੰਡਾ ਇਹਨੇ ਜੋਗਾ ਨਹੀਂਗਾ।
ਉਹ ਬਾਈ ਜੀ, ਅਸੀਂ ਚੋਰ? ਅਸੀਂ ਆਦੀ ਮਿਹਨਤ ਕਰਦੇ ਆਂ।
ਇੱਕ ਮਿੰਟ ਗੱਲ ਸੁਣ ਲੈ ਮੇਰੀ, ਤੇਰੀ ਪੀਤੀ ਹੈ, ਠੀਕ ਹੈ। ਬਾਹਰ ਆ ਜਾਓ ਉੱਠ ਕੇ, ਗੱਲ ਤੁਹਾਡੇ ਨਾਲ, ਠੀਕ ਹੈ, ਬੇਨਤੀ ਹੈ।
ਉਹ ਬਾਈ, ਤੂੰ ਕੀ ਕਰਨੀ ਹੈ ਤੂੰ?
ਤੂੰ ਬਾਹਰ ਚਲਿਆ ਜਾ ਇੱਥੋਂ, ਚੱਲ ਤੂੰ।
ਤੁਸੀਂ ਇਹ ਕੌਣ ਹੈ? ਇਹ ਮੁੰਡੇ ਕੌਣ ਕੌਣ ਹੈ?
ਹਾਂ
ਇਹ ਮੇਰੀ ਮਾਮੇ ਦਾ ਮੁੰਡਾ ਹੈ, ਬੂਆ ਦਾ ਮੁੰਡਾ ਹੈ।
ਓਕੇ, ਚਲੋ ਠੀਕ ਆ, ਆਓ ਬਾਹਰ ਆ ਜਾਓ, ਆਪਾਂ ਗੱਲ ਕਰੀਏ, ਠੀਕ ਹੈ।
ਵੀਰ ਜੀ, ਇਹੋ ਜੀ ਗੱਲ ਕੋਈ ਨਹੀਂ, ਸਾਡੇ ਘਰ 'ਚ ਤੂੰ ਘੁਸੇ ਹੋ।
ਇਹ ਨਾਲ ਹੀ ਆ ਜੀ।
ਨਹੀਂ, ਚੋਰੀ ਨਹੀਂ ਕੀਤੀ, ਕੱਲ ਤੇ ਤੂੰ ਰੋਟੀ ਮੰਗ ਕੇ ਖਾ ਲਈ, ਐਡੇ ਐਡੇ ਝੂਠੇ ਇਲਜ਼ਾਮ ਲਾਉਣੀ ਹੈ ਸਾਡੇ ਤੇ ਤੂੰ।
ਇਹ ਸਰਪੰਚ ਸਾਹਿਬ ਹੈ। ਰੋਟੀ ਤੋਂ ਸਿਆਪਾ ਪਿਆ ਭੈਣ ਮੇਰੀ ਹੈ।
ਮਾ, ਅਸੀਂ ਮਿਹਨਤ ਦੀ ਕਮਾਈ ਕਰਦੇ ਆਂ ਆਪਦੀ।
ਆ ਤੇਰੀ ਮਿਹਨਤ
ਤੂੰ ਆ ਮਿਹਨਤ
ਹਾਂ, ਮਿਹਨਤ ਦੀ ਕਮਾਈ ਕਰਦੇ
ਮੰਗ ਕੇ ਖਾਂਦੇ ਆ
ਵੀਡੀਓ ਦੇ ਵਿੱਚ ਆਈ ਪਈ
ਆਂ ਅਸੀਂ।
ਵੀਰ ਜੀ, ਇਹੋ ਜੀ ਗੱਲ
ਆ।
ਹਾਂ,
ਕੋਈ ਨਹੀਂ ਗੀ।
ਆ ਸੀਸੀਟੀਵੀ ਕੈਮਰੇ ਦੇ ਵਿੱਚ ਦਿਨੇ ਤੇਰੀ ਫੋਟੋ ਇਹਨੇ ਰਾਤ ਨੂੰ ਇਹ ਗਿਆ, ਚੋਰੀ ਹੋਈ ਇਹਨਾਂ ਦੇ ਘਰੇ।
ਆ ਤਿੰਨੇ ਆ।
ਇਹਨੇ ਚੋਰੀ ਨਹੀਂ ਕੀਤੀ, ਇਹ ਨਹੀਂ, ਇਹਦੀ ਲੱਤ ਦੁਖਦੀ ਹੈ, ਇਹਨੇ ਚੋਰੀ ਕਿੱਥੋਂ ਕਰ ਲਈ ਹੈ?
ਆ ਜਾਓ ਬਾਹਰ, ਆ ਜਾਓ, ਆ ਜਾਓ ਬਾਹਰ, ਆ ਜਾਓ, ਆ ਜਾਓ। ਆਹ ਫੋਨ ਤਾਂ ਨਹੀਂ, ਆਹ ਫੋਨ ਤਾਂ ਨਹੀਂ ਤੁਹਾਡਾ? ਆਹ ਫੋਨ ਤਾਂ ਨਹੀਂ ਤੁਹਾਡਾ?
ਨਹੀਂ, ਆ ਨਹੀਂ ਸਾਡਾ, ਉਹ ਤਾਂ ਇਹਨਾਂ ਦੇ ਕੋਲੇ ਆ।
ਇਹ ਤਾਂ ਸਾਡਾ ਫੋਨ ਹੈ ਬਾਈ ਯਾਰ, ਤੂੰ ਕੀ ਕਰਦਾ?
ਚੱਲ ਬਾਹਰ ਆ ਜਾ ਯਾਰ। ਆਹ ਤੁਹਾਡੀ ਕਮਾਲ ਆ ਯਾਰ, ਆਹ ਤਾਂ 3 ਵਜੇ ਹਜੇ, 3:30। ਆਹ ਭੁਜੀਆ, ਕੋਕ, ਖਾਰਾ, ਆਹ ਦਾਰੂ, 3 ਵਜੇ ਤੈਨੂੰ ਬੋਤਲ ਖਾਲੀ ਕਰਨ ਵਾਲੇ।
ਉਹ ਬਾਈ, ਸਾਡੀ ਮਿਹਨਤ ਦੀ ਕਮਾਈ, ਇਹ ਕਿਹੜਾ ਅਸੀਂ ਕਿਸੇ ਤੋਂ ਮੰਗ ਕੇ ਪੀਨੇ ਆ ਜਾਂ ਕਿਸੇ ਤੋਂ ਲਿਆਉਂਦੇ ਆ? ਮਿਹਨਤ ਦੀ ਕਮਾਈ ਹੈ।
ਆ ਜਾਓ ਛੋਟੇ, ਬਾਹਰ ਆ ਜਾਓ, ਆਪਾਂ ਗੱਲ ਕਰੀਏ। ਭੈਣ ਜੀ, ਆ ਜਾਓ ਬਾਹਰ।
ਭਾਈ ਜੀ, ਕੋਈ ਬਾਤ ਨਹੀਂ, ਐਸੀ ਕੋਈ ਬਾਤ ਨਹੀਂ ਹੈ।
ਇਹ ਕੌਣ ਹੈ? ਤੂੰ ਗੇਟ ਕਿਉਂ ਖੋਲਿਆ ਈ?
ਤੋ ਯਾਰ ਸਾਨੂੰ
ਇਹ ਮੈਨੂੰ ਕੀ ਪਤਾ ਸੀ ਇਹ ਆਇਆ। ਮਾਤਾ ਤੋਂ ਕੱਲ ਮੈਂ ਰੋਟੀ ਲੈ ਕੇ ਖਾਧੀ, ਇਹ ਘਰੇ ਆ ਗਈ।
ਭੈਣੇ ਗੱਲ ਸੁਣ ਲੈ ਸਾਨੂੰ।
ਤੇ ਰੋਟੀ ਖਾ ਲਈ ਮਾਤਾ, ਕੋਈ ਕਿਆ ਗੁਨਾਹ ਹੋ ਗਿਆ ਕੀ ਤੂੰ ਖਵਾਤੀ ਰੋਟੀ ਦਾ?
ਓ ਯਾਰ ਸਾਨੂੰ ਪੁਲਿਸ ਬੁਲਾਉਣੀ ਪੈਣੀ ਹੈ। ਮਾਤਾ ਜੀ, ਇੱਕ ਮਿੰਟ, ਸਾਨੂੰ ਪੁਲਿਸ ਬੁਲਾਉਣੀ ਪੈਣੀ ਹੈ।
ਆਈ ਤੂੰ ਬਾਲਾ ਨਾ ਬੋਲ ਤੂੰ ਸਾਨੂੰ।
ਤੂੰ ਰੋਟੀ ਲੈ ਕੇ ਖਾਧੀ ਹੈ, ਤੇਰਾ ਘਰ ਨਹੀਂ ਅਸੀਂ ਚੱਕ ਲਿਆਂਦਾ।
ਨਹੀਂ, ਰੋਟੀ ਵੀ ਖਾਧੀ ਐ, ਤੂੰ ਬੈਠੀ ਚਾਹ ਵੀ ਪਿਆਈ
ਆ ਝੁੱਗੀਆਂ ਸਾਡੇ ਜਿਹ ਚ ਰਹਿੰਦੇ ਅਸੀਂ।
ਨਹੀਂ ਨਹੀਂ,
ਐ ਤੈਨੂੰ, ਚਾਹ ਪੀ ਕੇ ਤੂੰ ਆਇਆ ਕਰਕੇ ਝਾਕਦੀ ਸੀ, ਮੈਂ ਕਿਹਾ ਇਹ ਕਈ ਵੇਖੀ ਜਾਂਦੀ ਐ ਮੈਂ।
ਨਹੀਂ ਨਹੀਂ, ਬਸ ਨਹੀਂ ਭੈਣੇ, ਅੜੀਆਂ ਨੇ ਨਾ ਜੋ ਸਾਡੇ ਤੇ ਵੱਡੇ ਵੱਡੇ ਤੂੰ ਦੋ ਲਾਈ
ਹੁਣ
ਸਾਡੀ ਸਾਰੀ
ਜਾਨੀ ਹੈਗੀ।
ਤੂੰ ਗੱਲ ਸੁਣ ਸਕਦੀ ਭੈਣੇ?
ਇਹ ਕੌਣ ਹੈ?
ਓ ਯਾਰ, ਉਹ ਤੈਨੂੰ ਦੱਸਦਾ ਕੌਣ ਹੈ, ਤੇਰੀ ਤਾਂ ਲੈ ਜਾਣੀ ਜੇ ਪੁਲਿਸ ਬੁਲਾ ਲਈ ਇੱਥੇ।
ਕੌਣ ਹੈ ਇਹ?
ਮੇਰੀ ਗੱਲ ਸੁਣ ਲੈ ਇੱਕ ਮਿੰਟ, ਤੇਰੇ ਘਰ ਵਾਲੀ ਹੈ ਇਹ?
ਮੇਰੇ ਘਰ ਵਾਲੀ, ਹੋਰ ਕਿਹਦੇ ਘਰ ਵਾਲੀ ਏ?
ਇਹ ਤੇਰੇ, ਉਹ ਯਾਰ ਤੇਰੇ ਘਰ ਵਾਲੀ ਆ, ਅਸੀਂ ਕੁਝ ਨਹੀਂ ਲੈਣਾ ਉਸ ਗੱਲ ਚੋਂ, ਠੀਕ ਹੈ। ਮੈਂ ਤੈਨੂੰ ਪਹਿਲਾਂ ਦੱਸਤਾ ਵੀ ਹਿਸਾਬ ਨਾਲ ਬੋਲੀ, ਮੈਂ ਚੇਅਰਮੈਨ ਹੈ, ਸਰਪੰਚ ਸਾਹਿਬ ਹੈ, ਠੀਕ ਹੈ, ਸਰਪੰਚ ਸਾਹਿਬ ਨੂੰ ਨਾਲ ਲੈ ਕੇ।
ਓ ਬਾਈ, ਚੇਅਰਮੈਨ ਨੇ ਗਰੀਬਾਂ ਨੂੰ ਮਾਰਨਾ ਹੀ ਤੂੰ।
ਠੀਕ ਹੈ, ਮੇਰੀ ਗੱਲ ਸੁਣ ਲੈ ਇੱਕ ਮਿੰਟ, ਤੇਰੇ ਘਰ ਵਾਲੀ ਗਈ ਇਹਨਾਂ ਦੇ ਘਰੇ ਭੀਖ ਮੰਗਣ ਵਾਸਤੇ, ਉੱਥੇ ਰੋਟੀ ਪੈਸੇ ਵੀ ਦਿੱਤੇ ਨਾ?
ਮੈਂ ਰੋਟੀ ਖਾਣ ਗਈ ਹਾਂ ਵੀਰ ਜੀ, ਰੋਟੀ ਖਾਣ ਗਈ ਹਾਂ ਮੈਂ।
ਕਿੰਨੇ ਰੁਪਏ ਦਿੱਤੇ ਸੀ?
ਇਹਨਾਂ ਨੇ 50 ਰੁਪਏ ਦਿੱਤੇ ਸੀਗੇ, ਮੈਂ ਇਹਨਾਂ ਤੋਂ ਮੰਗੇ ਸੀਗੇ।
50 ਰੁਪਏ ਲੈ ਰੋਟੀ ਖਾਧੀ। ਉਹ ਕਹਿੰਦੀ ਵੀ ਆਹ ਸੀਸੀਟੀਵੀ ਦੇ ਵਿੱਚ ਪਹਿਲਾਂ ਤੂੰ ਰੋਟੀ ਖਾਈ ਜਾਂਦੀ ਹੈ, ਠੀਕ ਹੈ, ਕੈਮਰੇ ਦੇ ਵਿੱਚ।
ਅਰੇ ਫੜਾ।
ਉਹ ਤੋਂ ਬਾਅਦ ਦੇ ਵਿੱਚ ਰਾਤ ਨੂੰ ਚੋਰੀ ਹੋਈ ਆ, ਦੋ ਜਣਿਆਂ ਦੇ ਮੂੰਹ ਢਕੇ ਵੇ ਆ, ਠੀਕ ਹੈ। ਹੋ ਸਕਦਾ ਅਜੇ ਦੇਖਦੇ ਆ ਵੀ ਆਹ ਹੈ ਕਿ ਕੋਈ ਹੋਰ ਸੀਗੇ। ਤੇ
ਰਾਤ ਨੂੰ ਚੋਰੀ ਕੀਤੀ, ਹੁਣ ਪਾਰਟੀ ਕਰੀ ਜਾਂਦੇ ਆ ਜੀ, ਦੇਖ ਲਓ ਤੁਹਾਡੇ ਸਾਹਮਣੇ।
ਓ
ਉਹ ਤਾਂ ਯਾਰ
ਵੀਰ ਜੀ, ਅਸੀਂ ਆਪਦੇ ਪੈਸੇ ਦੀ ਕਮਾ ਕੇ ਪੀਣੇ ਆ, ਅਸੀਂ ਕਿਸੇ ਤੋਂ ਲੈਂਦੇ ਨਹੀਂ ਕੁਛ।
ਯਾਰ ਬਾਈ, ਤੂੰ ਕੌਣ ਆ? ਸਾਡੀ ਮਿਹਨਤ ਕਰਦੇ ਹੀ ਆਏ ਅਸੀਂ। ਇਹ ਥੋੜਾ ਜਿਹਾ ਮੰਗ ਕੇ ਰੋਟੀ ਖਾਂਦੇ, ਜੇ ਮੰਗ ਕੇ ਲੈਨੇ ਆ ਤੇ ਥੋੜਾ ਤੂੰ
ਦੇਖੋ, ਇੱਕ ਮਿੰਟ ਯਾਰ, ਇੱਕ ਮਿੰਟ ਮੇਰੀ ਗੱਲ ਸੁਣ ਲੈ
ਸਾਡੇ ਕੋਲ ਵੀਡੀਓ ਆ।
ਇਲਜ਼ਾਮ ਲਾ ਦੇਗਾ ਮੇਰੀ ਘਰ ਵਾਲੀ ਤੇ ਇਲਜ਼ਾਮ ਲਾਈ ਜਾਂਦੇ ਆ।
ਯਾਰ। ਯਾਰ ਗੱਲ ਸੁਣ ਲੈ ਇੱਕ ਮਿੰਟ, ਅਸੀਂ ਬਾਹਲਾ ਚਿਰ ਅੰਦਰ ਨਹੀਂ ਖੜਨਾਗਾ। ਜੇ ਅੰਦਰ ਖੜਨਾ ਤੇ ਪੁਲਿਸ ਬੁਲਾਉਣੀ ਪਊਗੀ, ਨਹੀਂ ਤਾਂ ਸਾਡੇ ਨਾਲ ਇੱਕ ਵਾਰੀ ਗੱਲ ਕਰ ਲਓ ਬਾਹਰ ਆ ਕੇ ਬਸ।
ਸਾਡਾ ਸਮਾਨ ਦੇ ਦੇ, ਇੱਥੇ ਤੋਂ ਕੋਈ ਨਹੀਂ ਕਰਨਾ।
ਆ ਜਾ, ਆ ਜਾ, ਤੂੰ ਗੱਲ ਨਿਬੇੜਨੀ ਐ ਆਪਾਂ, ਆ ਜਾ, ਗੱਲ ਨਿਬੇੜਨੀ ਐ, ਤੂੰ ਉੱਠ।
ਇੱਕ ਵਾਰੀ ਆ ਜਾਓ, ਆ ਜਾਓ, ਇੱਕ ਵਾਰੀ ਬਾਹਰ ਆ ਕੇ ਗੱਲ ਕਰ ਲਓ, ਨਹੀਂ ਪੁਲਿਸ ਬੁਲਾਉਣੀ ਪੈਣੀ ਹੈ।
ਆਪਾਂ ਕਿਹੜਾ ਡਰਦੇ ਆ ਇਹਨਾਂ ਤੋਂ? ਆ ਜਾ, ਆ ਜਾ, ਆ
ਆਹੋ, ਆਪਾਂ ਨੀ ਡਰਦੇ, ਜਿਹੜੀ ਚੀਜ਼ ਸੀਗੀ ਚੱਕ ਲਿਆਂਦੀ
ਨਹੀਂ
ਜਾ,
ਡਰਦੇ ਤਾਂ ਭਾਈ
ਬਸ।
ਨਹੀਂ ਨਹੀਂ
ਅਸੀਂ
ਤੁਸੀਂ ਵੀ ਆ ਜਾਓ।
ਮਾਤਾ ਜੀ, ਬਾਹਰ ਆਓ, ਆਪਾਂ ਅੰਦਰ ਕੀ ਕਰਨਾ ਇਹਨਾਂ ਦੇ?
ਆ ਤੁਹਾਡੇ ਤੋਂ।
ਹਾਂ, ਅੰਦਰ ਤੁਸੀਂ ਵੀ ਸਾਡਾ ਚੱਕਣੀ ਆਏ ਆ ਕੁਛ।
ਆ ਜਾ ਮਾਤਾ।
ਭੈਣੇ ਬਾਹਰ ਆ ਜਾ, ਜ਼ਿਆਦਾ ਨਹੀਂ ਸਾਡੇ ਨਾਲ ਗੱਲਾਂ ਕਰਨ ਦੀ ਲੋੜ, ਆ ਕੇ ਬਸ ਸਾਡੇ ਨਾਲ ਗੱਲ ਕਰੋ ਇੱਧਰ। ਇਹ ਧਿਆਨ ਰੱਖਿਓ ਮਾੜਾ ਜਿਹਾ। ਸਰਪੰਚ ਸਾਹਿਬ
ਤੇ ਕੌਣ ਏ ਤੂੰ? ਜੱਬ ਨਵਾਂ ਹੀ ਖੜਾ ਹੀ ਕਰਤਾ ਤੂੰ।
ਮੈਨੂੰ ਕੀ ਪਤਾ ਸੀਗਾ, ਮੈਨੂੰ ਕੀ ਪਤਾ ਸੀਗਾ।
ਹਾਂ, ਤੇ ਮੈਂ ਕੀ
ਇੱਕ ਮਿੰਟ, ਪਹਿਲਾਂ ਮੈਨੂੰ ਆਹ ਦੇਖਣ ਦਿਓ ਸੀਸੀਟੀਵੀ।
ਕੁਝ ਨਹੀਂ ਆਇਆ, ਅਸੀਂ ਨਹੀਂ ਹੈਗਾ।
ਆ ਵਿੱਚ ਹੈ ਜੀ, ਆਹ ਤੇ ਦੋ ਮੁੰਡੇ ਨਾਲ ਆ ਜੀ।
ਆਹ ਦੇਖ ਲੈ, ਆ ਤੇਰਾ ਫੇਸ ਹੈ, ਬਾਕੀ ਆ ਦੋ ਜਣਿਆਂ ਦੇ ਮੂੰਹ ਢੱਕੇ ਵੇ।
ਇਹ ਤਾਂ ਤੁਸੀਂ ਬਣਾਈ ਹੋਈ।
ਤੇ ਅਸੀਂ ਕਾਹਦੇ ਨਾਲ ਬਣਾ ਲਈ?
ਇੱਕ ਮਿੰਟ ਦੇਖ, ਸਾਨੂੰ ਆਪੇ ਆਪੇ ਦਿਖਾ ਦੇ ਤੇਰੀਆਂ ਜੇਬਾਂ 'ਚ ਕੀ ਹੈ, ਠੀਕ ਹੈ।
ਤੁਸੀਂ ਜਾਓ, ਅਸੀਂ ਨਹੀਂ ਗੱਲ ਕਰਨੀ, ਸਾਡਾ ਅੱਗੇ
ਯਾਰ ਜੇਬਾਂ ਚ ਮੈਂ ਦੱਸ।
ਅਸੀਂ ਆ ਫੜੋ ਫੋਨ ਤੁਹਾਡਾ, ਅਸੀਂ ਪੁਲਿਸ ਨੂੰ ਇਤਲਾਹ ਕਰਕੇ ਆਏ ਹਾਂ, ਠੀਕ ਹੈ।
ਦਿਮਾਗ ਖਰਾਬ ਹੈਗਾ।
ਤੁਸੀਂ ਦਿਨੇ ਭੈਣੇ ਗਏ ਹੋ ਇਹਨਾਂ ਦੇ ਘਰੇ, ਰੋਟੀ ਖਾਧੀ ਹੈ, ਜਾਂਦੇ ਰਹਿੰਦੇ ਆ ਨਾ, ਭੀਖ ਮੰਗਣ ਵਾਸਤੇ ਜਾਂਦੇ ਹੋ, ਠੀਕ ਹੈ।
ਮੈਂ ਜਾਣੀ ਰਹਿਨੀ ਆ ਇਹਨਾਂ ਦੇ ਪਿੰਡ, ਮੈਂ ਜਾਣੀ ਆ, ਜਾਣੀ ਆ ਅਸੀਂ।
ਦੇਖੋ ਸਾਨੂੰ ਉਸ ਗੱਲ ਦਾ ਕੋਈ ਨਹੀਂ, ਠੀਕ ਹੈ, ਮੰਗ ਕੇ।
ਓ ਯਾਰ ਭਾਈ, ਤੂੰ ਕਿਉਂ ਜੇਬਾਂ ਫਰੋਲਦਾ ਯਾਰ?
ਇੱਕ ਮਿੰਟ,
ਨਹੀਂ ਭਰਾਵਾ, ਕੁਝ ਨਹੀਂ ਹੈਗਾ, ਤੂੰ
ਕੋਈ ਨਹੀਂ
ਮੇਰੀ
ਫੋਨ ਦਿਖਾ ਦੇ ਕਿਹਦਾ।
ਜਾ, ਤੂੰ ਜਾ।
ਗੱਲ ਸੁਣੋ, ਸਾਡੇ
ਓ ਯਾਰ ਲੈ ਸਾਡਾ
ਸਰਪੰਚ ਸਾਹਿਬ ਫੋਨ ਕੱਢੋ, ਦੇਖੋ
ਹਾਂ, ਐਵੇਂ ਕਰੀ ਜਾਂਦੇ ਹੈਗੇ ਆ, ਕੁਝ ਨਹੀਂਗਾ।
ਆਹ ਰਾਹ ਫੋਨ ਲਈ ਆ, ਸਾਡੇ
ਉਹ
ਭੈਣੇ, ਫੋਨ ਦਿਖਾ ਦੇ
ਘਰੋਂ ਫੋਨ ਲਈ, ਆਹੀ ਫੋਨ ਆ, ਆਹੀ ਫੋਨ ਆ,
ਉਹਦੇ ਕੋਲੇ ਆ, ਉਹਦੇ ਕੋਲੇ ਆ, ਆਹੀ ਆ, ਆਹੀ ਆ
ਇਹ ਤਾਂ ਮੇਰਾ ਫੋਨ ਹੈਗਾ।
ਆਹੀ ਫੋਨ ਆ ਭੈਣੇ,
ਓ ਸਾਡਾ
ਸਾਡਾ ਫੋਨ।
ਹਾਂ,
ਫੋਨ ਆਈ।
ਲੈ ਸਾਡਾ ਫੋਨ ਆ ਹਾਲ
ਹੁਣ ਤੇਰੇ
ਆਹੀ ਸਾਡਾ ਫੋਨ ਹੈ, ਤੂੰ ਚੱਕ ਕੇ ਲਈ ਸਾਡੇ।
ਅਸੀਂ ਸਾਡੇ ਕੋਲ ਬਿੱਲ
ਸਾਡੇ ਘਰੇ ਤੁਸੀਂ ਧੱਕੇ ਨਾਲ ਹੋਰ ਕੇ ਚੀਜ਼ਾਂ ਲਈ ਜਾਂਦੀਆਂ।
ਭੈਣ ਮੇਰੀ ਏ, ਆ ਫੋਨ ਕਿਹਦਾ? ਆ ਫੋਨ ਇਹਨਾਂ ਦਾ ਚੋਰੀ ਹੋਇਆ ਫੋਨ ਹੈ,
ਇਹ ਮੇਰਾ ਫੋਨ ਹੈਗਾ।
ਸਾਡਾ ਰਾਤ ਫੋਨ ਚੋਰੀ ਹੋ ਗਿਆ ਪਰ
ਉਹ ਮਹੀਨਾ ਹੋ ਗਿਆ ਇਹਨੂੰ ਲੈ ਕੇ, ਲੈ ਇਹਨੂੰ ਮਹੀਨਾ ਲੈ ਕੇ ਕਿੱਦਾਂ
ਠੀਕ ਹੈ। ਇੱਧਰ ਮੇਰੀ
ਨਾ ਲੈ ਕੇ
ਦਾ ਆਪ।
ਗੱਲ ਸੁਣ ਲੈ ਭੈਣ ਜੀ, ਇੱਕ ਮਿੰਟ, ਇੱਧਰ ਮੇਰੀ ਗੱਲ ਸੁਣ ਲੈ ਧਿਆਨ ਨਾਲ।
ਰਾਤ ਚੱਕ ਕੇ ਲਈਏ ਸਾਡੇ ਟੀਵੀ।
ਜੇ ਆ ਫੋਨ ਤੇਰਾ ਹੋਇਆ, ਪੁਲਿਸ ਬੁਲਾ ਲਈਏ,
ਤੇ ਪੁਲਿਸ ਵਾਲੀ ਕਿਹੜੀ ਗੱਲ ਆ ਬਾਈ ਯਾਰ?
ਐਵੇਂ ਕਿਉਂ ਪੁਲਿਸ ਬੁਲਾਉਣੀ?
ਤੂੰ ਪੁਲਿਸ ਪੁਲਿਸ
ਬੁਲਾ ਲਈਏ।
ਗੁੰਡੂ ਵਾਲਿਆਂ ਨੂੰ ਤੁਸੀਂ ਫੜੋਗੇ?
ਪੁਲਿਸ ਕਰੀ ਜਾਨਾ ਤੂੰ।
ਫੋਨ ਦੱਸੋ, ਰਾਤ ਚੋਰੀ ਹੋਈ ਹੈ, ਸੀਸੀਟੀਵੀ 'ਚ ਦਿਨੇ ਤੂੰ ਆ ਰੋਟੀ ਖਾ ਕੇ ਆਈ ਇਹਨਾਂ ਦੇ ਘਰੋਂ, ਚਾਹ ਪੀ ਕੇ ਆਈ।
ਹਾਂ, ਮੈਂ ਖਾ ਕੇ ਆਈ ਆ ਰੋਟੀ ਇਹਨਾਂ ਦੇ ਘਰੋਂ, ਮੰਗ ਕੇ ਖਾ ਕੇ ਆਈ ਆ।
ਰੋਟੀ ਖਾ ਕੇ ਆਈ ਹੈ, ਮੈਨੂੰ ਕਹਿੰਦੀ ਹੈ ਮੈਂ ਰੋਟੀ ਖਾਣੀ ਹੈ। ਮੈਂ ਕਿਹਾ ਕੋਈ ਨਹੀਂ, ਬੈਠ ਜਾ ਵੀ ਰੋਟੀ ਖਾ ਲੈ, ਅੱਗੇ ਵੀ ਮਹੀਨੇ 20 ਦਿਨ ਤੋਂ ਆ ਜਾਂਦੀ ਹੁੰਦੀ ਹੈ। ਮੈਨੂੰ ਕੀ ਪਤਾ ਸੀ ਵੀ ਇਹ ਚੋਰੀ ਕਰਨ ਵਾਸਤੇ ਆ ਕੇ ਬਹਿ ਗਈ ਅੱਜ। ਫੇਰ
ਦੇਖੋ
ਮਾਤਾ, ਗਰੀਬਾਂ ਤੇ ਕਿਉਂ ਜ਼ੁਲਮ ਕਰਦੇ ਹੋ ਤੁਸੀਂ?
ਕਹਿੰਦੀ ਮਾਂ
ਵੱਡੇ ਬੰਦੇ ਗਰੀਬਾਂ ਤੇ ਜ਼ੁਲਮ ਕਰੀ ਜਾਂਦੇ
ਭਾਵੇਂ
ਮੇਰੀ ਗੱਲ ਸੁਣ ਲੈ ਹੁਣ
ਹੋ।
ਨਹੀਂ ਕਰਦੇ, ਗਰੀਬ ਤਾਂ ਅੱਜ ਅਮੀਰ ਬਣੇ ਬੈਠੇ ਹੋਵੇ ਭਾਵੇਂ ਸਾਡੇ
ਜਾ ਨੀ ਬੁੱਢੜੀ ਬਹਿ ਜਾ
ਹਾਂ
ਤੂੰ ਨਾ ਇੱਕ ਮਿੰਟ ਪੀਤੀ
ਟਿੱਕੇ, ਅਸੀਂ ਨਹੀਂ ਇੰਨੇ ਜੋਗੇ ਗੇ।
ਚਾਹ ਪਈ, ਰੋਟੀ
ਭੈਣੇ,
ਜਾ ਕੰਮ ਕਰੋ ਤੁਸੀਂ।
ਤੇ ਤੁਸੀਂ ਸਾਨੂੰ ਮਾਰਨ
ਹੁਣ ਨਾ ਤੂੰ
ਹਾਂ
ਪੈ ਗਏ।
ਸਾਡੇ ਤੇ ਖਰੀ ਨਾ ਕਰ। ਇੱਕ ਗੱਲ ਮੈਨੂੰ ਥੋੜਾ ਬਾਹਰ ਆ ਜਾ, ਕੋਈ ਨਹੀਂ, ਅਸੀਂ ਕੋਈ ਤੈਨੂੰ ਮਾਰਨ ਕੁੱਟਣ ਨਹੀਂ ਲੱਗੇ। ਇੱਥੇ ਆ ਜਾ, ਇੱਥੇ ਆ ਜਾ, ਕੋਈ ਗੱਲ ਨਹੀਂ ਭੈਣੇ, ਆਰਾਮ ਨਾਲ ਗੱਲ ਕਰੀ ਖੜ ਕੇ। ਮੇਰੀ ਗੱਲ ਸੁਣੋ, ਪਹਿਲਾਂ ਤਾਂ ਸਰਕਾਰ ਨੇ ਜਿਹੜਾ ਸਿਸਟਮ ਬੰਦ ਕੀਤਾ ਪਿਆ, ਠੀਕ ਹੈ, ਭੀਖ ਮੰਗਣ ਵਾਲਾ ਤੁਸੀਂ ਹੱਟੇ ਕੱਟੇ ਹੋ, ਨੌਜਵਾਨ ਹੋ, ਤੈਨੂੰ ਕੀ ਹੋਇਆ, ਤੁਹਾਨੂੰ ਕੀ ਹੋਇਆ, ਤੁਸੀਂ ਕਿਹਾ ਰਾਹ ਚੋਰੀ ਕਰਨੇ, ਤੇਰਾ ਦੋ ਜਣਾਂ ਦੇ ਮੂੰਹ ਢੱਕੇ ਹੋਏ ਆ ਕਾਕੇ।
ਤੇਰੇ ਮਾਰੇ ਨਾ ਕੁਛ ਏਦਾਂ ਹੋ ਜਾ।
ਨਹੀਂ ਨਹੀਂ, ਮਾਰਨਾ ਤਾਂ ਕੀ ਹੈ, ਕੋਈ ਗੱਲ ਨਹੀਂ, ਮਾਰੂ ਐ ਕਿਵੇਂ ਮਾਰੂ
ਹਾਂ,
ਯਾਰ, ਬੰਦਿਆਂ ਵਾਂਗੂ ਨਾ ਇਹਨੂੰ ਹੱਥ ਪਾਓ ਤੁਹਾਡੇ ਦੀ ਹਾਲ ਹੈ, ਇਹਨੂੰ ਹੱਥ ਪਾਓ,
ਇਹਨਾਂ ਦੀ ਵੀ ਪੀਤੀ ਹੋਈ ਹੈ, ਸਾਰੇ ਇੱਕੋ ਜਿਹੇ ਹੋਏ ਹੋਏ ਆ।
ਜਾ ਜਾ ਕੇ ਬਹਿ ਜਾਓ ਤੁਸੀਂ, ਇਹ ਤਾਂ ਨਾਲ ਗੱਲ ਕਰਨੀ ਹੈ ਇਹਨਾਂ ਨੇ।
ਕੋਈ ਗੱਲ ਨਹੀਂ। ਭੈਣ ਜੀ ਮੇਰੀ ਗੱਲ ਸੁਣ ਲਓ ਪਿਆਰ ਨਾਲ। ਤੂੰ ਜਾਣੀ ਹੈ ਕਿ ਮਾਤਾ ਕਹਿੰਦੀ ਅੱਗੇ ਵੀ ਆਉਂਦੀ ਹੈ ਇਹ ਮੰਗਣ ਵਾਸਤੇ, ਕਹਿੰਦੀ ਮੈਂ ਇਹਨੂੰ 5-10 ਰੁਪਈਏ ਵੀ ਦਿੰਦੀ ਚਾਹ ਚੋ।
ਉਹ ਬਾਈ ਛੱਡ ਦੇ, ਮੈਂ ਸ਼ਰਾਬੀ ਆ ਕੀ?
ਮੇਰੀ ਗੱਲ ਸੁਣ ਲੈ ਭੈਣ ਮੇਰੀਏ, ਤੂੰ ਅੱਗੇ ਵੀ ਜਾਣੀ ਹੈ, ਮਾਤਾ ਨੇ ਦੱਸਿਆ, ਠੀਕ ਹੈ, ਉਹਨਾਂ ਦੇ ਸੀਸੀਟੀਵੀ ਕੈਮਰਾ ਲੱਗਿਆ ਵਾ, ਤੂੰ ਗਈ ਹੈ ਜਾ ਕੇ ਰੋਟੀ ਮੰਗੀ ਹੈ ਨਾ?
ਮੰਗੀ ਆ।
ਮਾਤਾ ਅੱਗੇ ਵੀ 10-20 ਰੁਪਏ ਦਿੰਨੇ ਆ, ਕਿੰਨੇ ਕਿੰਨੇ ਕੁ ਚਿਰ ਬਾਅਦ ਜਾਂਦੀ ਹੁੰਦੀ ਹੈ?
ਹਾਂ, ਅੱਗੇ ਵੀ ਦੇ ਦਿੰਦੇ ਸੀ, ਤੈਨੂੰ ਕਹਿੰਦੇ ਸੀ। ਇਹ ਤਾਂ 15-20 ਦਿਨਾਂ ਬਾਅਦ ਗੇੜਾ ਲਾ ਹੀ ਆਉਂਦੀ ਸੀ, ਕਿਤੇ ਮਹੀਨੇ ਤੋਂ ਵੀ ਜਾ ਵੜਦੀ ਸੀ।
ਮਾਤਾ ਤੇਰੀ ਰੋਟੀ ਖਾਧੀ ਘਰ ਦੀ, ਮੈਂ ਕੀ ਲੈ ਆਂਦਾ ਤੁਹਾਡੇ ਘਰੋਂ ਚੱਕ
ਹਾਂ, ਮੈਂ
ਭੈਣ ਜੀ
ਕੇ?
ਰੋਟੀ ਖਾਧੀ, ਲੱਖ ਰੁਪਏ ਦਾ ਮੋਬਾਈਲ ਸੀ ਜਿਹੜਾ, ਉਹ ਚੱਕ ਲਿਆਂਦਾ।
ਠੰਡੇ ਮਤੇ ਨਾਲ ਮੇਰੀ ਗੱਲ ਸੁਣ ਲਓ, ਅਸੀਂ ਨਹੀਂ ਚਾਹੁੰਦੇ। ਦੇਖੋ ਸਾਡੇ ਵੱਲੋਂ ਪਹਿਲੀ ਗੱਲ ਤਾਂ ਸਰਕਾਰ ਨੇ ਬੰਦ ਕੀਤਾ ਵੀ ਭੀਖ ਜਦੋਂ ਹੱਟੇ ਕੱਟੇ ਹੋਏ ਨੌਜਵਾਨ ਹੈ, ਉਹ ਦੋਨੇ ਨੌਜਵਾਨ ਦਿਨੇ 3 ਵਜੇ ਦਾਰੂ ਪੀ ਜਾਂਦੇ ਬਾਹਰ।
ਵੀਰ ਸਾਡਾ ਕੰਮ ਇਹ ਹੈ ਜੀ, ਕੰਮ ਇਹ ਹੈ।
ਮੇਰੀ ਗੱਲ ਸੁਣ ਲੈ ਭੈਣੇ, ਮੇਰੀ ਗੱਲ ਸੁਣ ਲੈ। ਰੋਟੀ ਖਾਧੀ ਹੈ, ਰੋਟੀ ਖਾਣ ਤੋਂ ਬਾਅਦ ਸੀਸੀਟੀਵੀ ਕੈਮਰੇ 'ਚ ਦਿਨੇ ਉਹਨਾਂ ਦੇ ਘਰੇ ਸਾਰੀ ਦਿਹਾੜੀ ਕੋਈ ਬੰਦਾ ਨਹੀਂ ਆਇਆ। ਰਾਤ ਨੂੰ ਇਹ ਬੰਦੇ ਗਏ, ਇਹਦਾ ਮੂੰਹ ਨੰਗਾ ਸੀ, ਹੋ ਸਕਦਾ ਪੈਗ ਲੱਗਿਆ ਹੋਵੇ ਤਾਂ ਕਰਕੇ। ਆਹ ਸੀਸੀਟੀਵੀ ਕੈਮਰੇ ਦੇ ਵਿੱਚ ਵੇਖ ਲੈ ਭੈਣ ਮੇਰੀ, ਆਹ ਲੈ
ਅਸੀਂ ਹੈ ਹੀ ਨਹੀਂ ਗੇ, ਅਸੀਂ ਤਾਂ ਹੈ ਹੀ ਨਹੀਂ, ਝੂਠੇ ਇਲਜ਼ਾਮ ਲਾਈ ਜਾਂਦੇ, ਅਸੀਂ ਹੈ ਹੀ ਨਹੀਂ।
ਸਰਪੰਚ ਸਾਹਿਬ, ਇੱਕ ਮਿੰਟ,
ਮੈਨੂੰ ਕੀ ਪਤਾ ਜੀ।
ਤੁਹਾਡੇ ਵਾਲਾ ਹੈ?
ਇਹ ਸਾਡਾ ਫੋਨ, ਮੇਰਾ ਫੋਨ ਹੈ ਇਹ ਤਾਂ।
ਅੱਛਾ, ਏਦਾਂ ਕਰੋ, ਏਦਾਂ ਕਰੋ, ਏਦਾਂ ਕਰੋ, ਇੱਕ ਮਿੰਟ, ਇਹ ਤੁਹਾਡਾ ਫੋਨ ਹੈ?
ਚੱਲ ਇਹਦਾ ਬਿੱਲ ਵਿਖਾ ਦਿਓ, ਡੱਬਾ ਵਿਖਾ ਦਿਓ ਤੁਹਾਡਾ ਫੋਨ।
ਹਾਂ, ਮੇਰਾ ਹੈ।
ਆਪਾਂ ਪੁਲਿਸ ਬੁਲਾ ਲਈਏ?
ਫੜ ਲਓ ਡਿੱਗੂਗੇ।
ਕਿਉਂ ਬੁਲਾ ਲਓ ਪੁਲਿਸ?
ਨਹੀਂ ਨਹੀਂ, ਪੁਲਿਸ ਬੁਲਾ ਲਈਏ।
ਗਰੀਬਾਂ ਦੇ ਪੁਲਿਸ ਬੁਲਾਉਂਗੇ ਤੁਸੀਂ?
ਨਹੀਂ ਨਹੀਂ, ਤੁਹਾਡਾ ਫੋਨ ਹੈ।
ਮਹੀਨਾ ਹੋ ਗਿਆ ਅਸੀਂ ਲਿਆਏ ਫੋਨ ਇਹ।
ਕਿੱਥੋਂ ਲਿਆ? ਦੱਸ ਲੈ ਕਿੱਥੋਂ ਲਿਆ ਫੋਨ? ਤਾਂ ਸਾਡਾ ਇਹ।
ਪਹਿਲੀ ਗੱਲ ਤਾਂ ਤੂੰ ਨੰਬਰ ਤੇ ਪਾਸਵਰਡ ਹੀ ਦੱਸ ਦੇ ਜੇ ਤੈਨੂੰ ਚਾਚਾ ਤੇ ਤੇਰਾ ਫੋਨ ਹੋਊਗਾ ਤਾਂ ਫੇਰ ਅਸੀਂ ਦੱਸਦੇ ਆ।
ਹਾਂ, ਚੱਲ ਇਹਦਾ ਪਾਸਵਰਡ ਦੱਸ ਕੀ ਹੈ? ਇਹਦਾ ਪਾਸਵਰਡ ਦੱਸ ਕੀ ਹੈ?
ਤੇ ਤਾਂ ਜਵਾਕਾਂ ਤੋਂ ਲੱਗ ਗਿਆ ਲੋਕ ਲੂਕ ਇਹਨੂੰ।
ਸਾਡੇ ਮੁੰਡੇ ਕੋਲੇ ਸੀ, ਉਹ ਤੋਂ ਲੱਗਿਆ।
ਹਾਂ, ਆਪੇ ਜਵਾਕਾਂ ਤੋਂ ਲੱਗ ਗਿਆ।
ਤੁਸੀਂ ਸਾਡੇ ਤੇ ਐਵੇਂ ਝੂਠੇ ਇਲਜ਼ਾਮ ਨਾ ਲਾਓ ਤੇ ਜਾ ਵੜੋ ਜਾ।
ਭੈਣ ਮੇਰੀ, ਇਹ ਮੇਰੀ ਗੱਲ ਸੁਣ ਲੈ।
ਆਹੋ, ਹੁਣ ਤੇ ਇਲਜ਼ਾਮ ਲੱਗਦੇ।
ਪਹਿਲੀ ਗੱਲ ਤਾਂ ਇਹ ਮਨਾਹੀ ਹੈ ਵੀ ਤੁਸੀਂ ਹੱਟੇ ਕੱਟੇ ਆ, ਨੌਜਵਾਨਾਂ ਵੇਖ ਮੂੰਹ 'ਚ ਮੱਖੀਆਂ ਬਣੀ ਜਾਂਦੀਆਂ, 3 ਵਜੇ ਨੂੰ ਡੱਕਿਆ ਬੈਠਾ, ਨਾਲ ਉਹਨਾਂ ਦੀ ਜਵਾਨੀ ਬਰਬਾਦ ਕਰੀ ਜਾਂਦਾ ਦਾਰੂ ਪਿਆ ਪਿਆ ਕੇ। ਠੀਕ ਹੈ, ਕੰਮ ਕਰੋ, ਮਿਹਨਤ ਕਰੋ, ਸਾਨੂੰ ਕੋਈ ਉਸ ਗੱਲ ਤੇ ਇਤਰਾਜ਼।
ਇਹ ਤਾਂ ਗੈਂਗ ਬਣਾਈ ਬੈਠਾ ਜੀ, ਪੁਲਿਸ ਨੂੰ ਬੁਲਾਓ ਇਹਨੂੰ।
ਇਹ ਤੈਨੂੰ ਕੀ ਪਤਾ ਗੈਂਗ ਦਾ? ਤੂੰ ਕਿਉਂ
ਭੈਣ ਜੀ, ਅਸੀਂ
ਆ ਕੀ
ਬੋਲਦਾ ਹੈ?
ਮੇਰੀ ਗੱਲ ਸੁਣ ਲੈ।
ਆ, ਗੈਂਗ ਹੀ ਆ ਇਹ।
ਹੈਲੋ, ਤੇਰੀ ਪੀਤੀ ਮਿੰਟ 'ਚ ਲੈ ਜਾਣੀ। ਮੈਂ ਜੇ ਹੁਣੇ ਫੋਨ ਕਰਤਾ ਨਾ ਤਾਂ ਮਿੰਟ 'ਚ ਪੁਲਿਸ ਆਊਗੀ ਇੱਥੇ, ਕੁੱਟ ਕੇ ਲੈ ਕੇ ਜਾਊ ਤੈਨੂੰ। ਅਸੀਂ ਚਾਹੁੰਦੇ ਨਹੀਂ ਉਹ ਗੱਲ। ਅਸੀਂ ਕੰਪਲੇਂਟ ਜ਼ਰੂਰ ਕਰਾਂਗੇ ਵੀ ਆਹ ਚੀਜ਼ਾਂ ਜੀ ਚੋਰੀਆਂ ਹੁੰਦੀਆਂ, ਦਿਨੇ ਤੁਸੀਂ ਭੀਖ ਮੰਗਣ ਜਾਂਦੇ ਹੋ, ਰਾਤ ਉਥੋਂ ਰੈਕੀ ਕਰਕੇ ਰਾਤ ਨੂੰ ਇਹਨਾਂ ਨੂੰ ਤੇ ਚੋਰੀ। ਠੀਕ ਹੈ,
ਨਹੀਂ, ਅਸੀਂ ਕੁਝ ਨਹੀਂ ਕੀਤਾਗਾ, ਐਵੇਂ ਸਾਡੇ ਤੇ ਝੂਠੇ ਇਲਜ਼ਾਮ ਨਾ ਲਾਈ ਚੱਲੋ।
ਫੋਨ ਆ ਰੱਖਿਓ ਸਰਪੰਚ ਸਾਹਿਬ ਫੋਨ, ਮੈਂ ਫੋਨ ਲਾਣਾ ਪੁਲਿਸ।
ਇਹ ਫੋਨ ਤਾਂ ਮੇਰਾ ਹੈ, ਇਹ
ਮੇਰਾ ਇਹ
ਤੇਰਾ ਕੀ ਫੋਨ ਹੈ?
ਤੂੰ ਨਾ ਲੈ ਕੇ ਜਾ, ਇਹ ਮੇਰਾ ਇਹ ਫੋਨ
ਇਹਦਾ ਕੀ ਪ੍ਰੂਫ ਹੈ ਤੇਰੇ ਕੋਲੇ?
ਐਂ ਕਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਨਾ ਰੱਖ ਫੋਨ।
ਡੱਬਾ ਹੈਗਾ ਇਹਦਾ ਡੱਬਾ ਪਹਿਲਾਂ?
ਗਿਆ ਸੀ। ਫੋਨ ਫੜਨਾ ਹੀ ਨਹੀਂ ਹੁਣ।
ਨਹੀਂ ਫੜਨਾ,
ਆਪੇ ਥਾਣੇ ਲੈ ਲਾਂਗੇ ਕੋਈ।
ਨਾ ਫੜਨਾ ਹੀ ਨਹੀਂ,
ਮਤਲਬ ਤੁਹਾਡਾ ਨਹੀਂ ਇਹ।
ਹਾਂ, ਥਾਣੇ ਬੁਲਾ ਲਾਂਗੇ, ਥਾਣੇ ਲੈ
ਠੀਕ ਹੈ ਮਾਤਾ ਜੀ, ਪਛਾਣ ਲਓ
ਪੁਲਿਸ
ਹਾਂ,
ਚੰਗੀ।
ਵਾਲਿਆਂ ਤੋਂ ਫੜਾਂਗੇ।
ਫੜੋ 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 ਫੋਨ।
ਮੈਂ ਪੁੱਤ ਆਹ ਪਛਾਣ ਲਿਆ, ਸਾਡਾ ਫੋਨ ਆ, ਬਸ ਸਾਡਾ ਰਲਦਾ ਹੀ ਨਹੀਂਗਾ।
ਅੱਛਾ, ਹੁਣ ਮੈਨੂੰ ਇੱਕ ਗੱਲ ਦੱਸ ਦੇ, ਤੂੰ ਕਹਿੰਦਾ ਵੀ ਆਹ ਫੋਨ ਦਿਓ ਭੈਣ ਜੀ ਉਰੇ, ਤੇ ਆਹ ਫੋਨ ਤੂੰ ਕਹਿੰਦਾ ਵੀ ਤੁਹਾਡਾ ਹੈ, ਭੈਣੇ ਤੂੰ ਕਹਿੰਦੀ ਤੁਹਾਡਾ ਨਾ? ਠੀਕ ਹੈ, ਮੈਂ ਆਹ ਫੋਨ ਰੱਖੋ, ਮੈਂ ਪੁਲਿਸ ਬੁਲਾਉਣ ਲੱਗਿਆ।
ਹਾਂ, ਮੇਰਾ ਹੈ।
ਉਹ ਨਹੀਂ ਚੇਅਰਮੈਨ ਸਾਹਿਬ,
ਨਹੀਂ ਲੈਣਾ, ਲੈ ਆਪਾਂ
ਨਹੀਂ ਨਹੀਂ, ਰੱਖੋ,
ਉਹ ਨਹੀਂ, ਉਹ
ਪੁਲਿਸ ਵਾਲਿਆਂ ਤੋਂ ਲਿਆਵਾਂਗੇ, ਨਹੀਂ ਲੈਣਾ
ਤੁਹਾਡਾ ਫੋਨ ਆ, ਰੱਖੋ, ਮੈਂ
ਨਹੀਂ
ਗਾ।
ਪੁਲਿਸ ਬੁਲਾਉਣ ਲੱਗਿਆ। ਮੈਂ ਤੇ ਹਜੇ ਅਸੀਂ ਜ਼ਿੰਮੇਵਾਰ ਬੰਦੇ ਲਿਹਾਜ਼ ਕਰੀ ਜਾਂਦੇ ਆ।
ਚੇਅਰਮੈਨ ਸਾਹਿਬ, ਸਰਪੰਚ ਸਾਹਿਬ,
ਹਾਂ,
ਤੂੰ ਕੁਛ ਨਹੀਂ ਹੁੰਦਾ, ਤੂੰ ਗਲਤੀ ਹੋ ਗਈ, ਗਲਤੀ ਹੋ ਗਈ ਚੇਅਰਮੈਨ ਸਾਹਿਬ,
ਗਿਆ ਸੀ ਨਾ ਚੋਰੀ ਕਰਨ,
ਵੀਰੇ, ਫੋਨ ਹੀ ਚੱਕ ਕੇ ਲਿਆਇਆ ਮੈਂ ਤਾਂ, ਮੇਰੇ ਫੋਨ ਹੀ ਲਿਆਏ, ਹੋਰ ਨਹੀਂ ਕੁਛ
ਗਲਤੀ ਹੋ ਗਈ ਜੀ, ਮੈਂ
ਲਿਆਇਆ ਨਾ?
ਲਿਆਇਆ। ਨਹੀਂ, ਹੋਰ ਨਹੀਂ ਕੁਛ ਲਿਆ।
ਗਲਤੀ ਨਹੀਂ ਹੁੰਦੀ ਚੇਅਰਮੈਨ ਸਾਹਿਬ।
ਮੇਰੀ ਇੱਕ ਗੱਲ ਸੁਣ ਲਾ। ਆ ਸਰਪੰਚ ਸਾਹਿਬ ਫੋਨ ਰੱਖੋ ਇਹਨਾਂ ਦਾ, ਫੋਨ ਇਹਨਾਂ ਦਾ ਨਾ, ਚੋਰੀ ਕੀਤੀ ਹੈ ਨਾ, ਠੀਕ ਹੈ, ਆਹ ਪ੍ਰੂਫ ਸਾਡੇ ਕੋਲੇ ਹੈ, ਪੁਲਿਸ ਕਾਰਵਾਈ ਅਸੀਂ ਪਵਾਵਾਂਗੇ। ਜੇ ਤਾਂ ਤੁਸੀਂ ਇਹ ਛੱਡ ਕੇ ਜਾਣਾ ਇੱਥੋਂ ਤਾਂ ਚੰਗੇ ਰਹੋਗੇ, ਕਿਉਂਕਿ ਭੀਖ ਮੰਗਣਾ ਵੀ ਸਖਤ ਮਨਾਹੀ ਹੈ, ਤੁਹਾਨੂੰ ਪਤਾ ਇਸ ਗੱਲ ਦਾ ਜੁਰਮ ਹੈ, ਜੁਰਮ ਹੈ ਭੀਖ ਮੰਗਣਾ।
ਜਾ ਵੜਾਂਗੇ ਵੀਰ, ਜਾ ਵੜਾਂਗੇ। ਨਾ ਗਾ। ਜੱਬ ਖੜਾ ਕਰਕੇ ਧਰਤਾ ਹੈ ਤੂੰ।
ਮੁੰਡੇ ਮੈਂ ਘਰੇ ਇਕੱਲੀ ਹੁੰਨੀ ਰਾਤ ਨੂੰ, ਮੇਰਾ ਗਲ ਘੁੱਟ ਦਿੰਦੇ ਪੰਜ
ਨਹੀਂ ਨਹੀਂ,
ਮੈਨੂੰ ਕੀ ਪਤਾ ਸੀ।
ਜਾਣੇ ਇੱਕੋ ਜਿਹੇ ਇਕੱਠੇ ਹੋ ਕੇ ਜਾ ਵੜਦੇ ਬੱਕਰਿਆਂ ਵਰਗੇ।
ਮੂੰਹ ਤੇ ਰੁਮਾਲ ਨਹੀਂ ਬੰਨਣਾ ਸੀਗਾ ਤੂੰ ਲਹੂ ਪੀ।
ਤੁਸੀਂ ਦੋਨੇ ਆ ਕਿ ਅੱਛਾ ਰੁਮਾਲ ਹਜੇ ਵੀ ਦੱਸੀ ਜਾਣੀ ਵੀ ਰੁਮਾਲ ਬੰਨ ਲੈਂਦਾ ਮੂੰਹ ਤੇ,
ਉਹਨਾਂ ਦਾ ਮਾਲ ਬੰਨਿਆ ਵਾ ਸੀਗਾ ਜੀ ਮਗਰ ਲਿਆਂਦੇ।
ਆ ਜਾ ਵੜ, ਬਹਿ ਜਾਓ
ਉਹ ਉਹੀ ਹੋਣਗੇ ਜਿਹੜੇ ਵਿੱਚ ਦਾਰੂ
ਚੇਅਰਮੈਨ ਸਾਹਿਬ,
ਤੁਸੀਂ, ਜਾਓ।
ਯਾਨੀ ਕਿ ਮਾਸਟਰਮਾਈਂਡ ਇਹੀ ਹੈ, ਇਹੀ ਇਹਨਾਂ ਨੂੰ ਸਿਖਾਉਂਦੀ ਹੈ ਵੀ ਮੂੰਹ ਬੰਨ ਕੇ ਜਾਇਆ ਕਰੋ ਜਾਂ ਮੂੰਹ ਖੋਲ ਕੇ ਜਾਇਆ ਕਰੋ ਚੋਰੀ ਕਰ।
ਇਹ ਸਾਰਾ। ਹਾਂ ਹਾਂ, ਦੱਸ ਰਹੀ ਹੈ, ਕਹਿੰਦੇ ਮੂੰਹ ਨਹੀਂ ਬੰਨਿਆ ਤੇਰੇ ਕੋਲ ਵੀ ਕੈਮਰੇ 'ਚ ਆ ਗਿਆ ਤੂੰ।
ਕਹੀ ਜਾਂਦੀ ਹੈ ਦੇਖ।
ਘਰੋਂ ਰੋਟੀ ਖਾਧੀ ਇਹਨਾਂ ਨੇ, ਤੁਸੀਂ ਆਹ ਨੂਣ ਖਾ ਕੇ ਹਰਾਮ ਕੀਤਾ।
ਉਹ ਇਹਨਾਂ ਨੂੰ ਹਰਾਮ ਹਰੂਮ ਨਾਲ ਕੀ ਹੈ? ਚੋਰੀ ਡਾਕਾ ਮਾਰਨਾ ਇਹਨੂੰ ਹਰਾਮ ਨਾਲ ਕੀ ਮਤਲਬ ਇਹਨਾਂ ਨੂੰ?
ਚੇਅਰਮੈਨ ਸਾਹਿਬ, ਚਲੋ ਗਲਤੀ ਹੋ ਗਈ।
ਨਹੀਂ ਨਹੀਂ, ਮੇਰੇ ਨਾ ਪੈਰੀ ਪੈ ਪੈਰੀ,
ਸਰਪੰਚ ਸਾਹਿਬ, ਸਰਪੰਚ ਸਾਹਿਬ, ਤੁਸੀਂ
ਜਾ, ਗਲਤੀ ਮੰਨਦੇ ਆ, ਗਲਤੀ ਮੰਨਦੇ ਆ, ਜਾ ਸਰਦਾਰ, ਗਲਤੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰੀ
ਮੰਨਦੇ ਜਾ।
ਗਲਤੀ ਹੋ
ਗੱਲ ਸੁਣ ਲਓ।
ਇਹ ਤੇਰੀਆਂ ਝੁੱਗੀਆਂ ਵਿਹਲੀਆਂ
ਗਈ ਸਰਦਾਰਾ।
ਇਹਨਾਂ ਨੂੰ
ਹੋਣੀਆਂ ਚਾਹੀਦੀਆਂ, ਸਾਨੂੰ ਤਾਂ ਰਾਤ ਨੂੰ ਫੇਰ ਵੀ ਡਰ ਆ ਵੀ ਖਬਰਾਂ ਕਿਹੜੇ ਵੇਲੇ ਆ ਜਾਣ।
ਨਹੀਂ ਨਹੀਂ, ਬਿਲਕੁਲ ਜੀ, ਅਸੀਂ ਆਪਾਂ ਪੁਲਿਸ ਕੰਪਲੇਂਟ ਕਰਾਂਗੇ।
ਮਾਤਾ ਜੀ, ਅਸੀਂ ਗਲਤੀ ਮੰਨੀ ਜਾਂਦੇ ਹਾਂ, ਅਸੀਂ ਗਲਤੀ ਮੰਨੀ ਜਾਂਦੇ ਆ।
ਮਾਤਾ ਜੀ ਗੱਲ ਸੁਣੋ, ਪੁਲਿਸ ਕੰਪਲੇਂਟ ਕਰਾਂਗੇ, ਮੈਂ ਤੇ ਸਰਪੰਚ ਸਾਹਿਬ ਤੁਹਾਨੂੰ ਨਾਲ ਲੈ ਕੇ ਜਾਵਾਂਗੇ।
ਨਹੀਂ ਚੇਅਰਮੈਨ ਸਾਹਿਬ, ਸਰਦਾਰ ਹੋ ਤੁਸੀਂ, ਵੱਡੇ
ਹੈ।
ਬਿਲਕੁਲ ਨਹੀਂ,
ਸਰਦਾਰ ਹੋ, ਗਲਤੀ ਹੋ ਗਈ, ਤੁਸੀਂ ਮਾਫ ਕਰ ਦਿਓ।
ਮੇਰੀ ਗੱਲ ਸੁਣ ਲਾ, ਤੁਹਾਡੇ ਸਾਰਿਆਂ ਦੇ ਐਡਰੈਸ ਪਤੇ ਚੈੱਕ ਹੋਣਗੇ, ਤੁਹਾਡਾ ਸਾਰਿਆਂ ਦੀ ਜਿਹੜੀ ਵੈਰੀਫਿਕੇਸ਼ਨ ਆਸੇ-ਪਾਸੇ ਬੰਦੇ ਜਿਹਨੇ ਬੈਠੇ ਸਾਰਿਆਂ ਤੋਂ ਪਤਾ ਕੀਤਾ, ਸਾਰੇ ਮਿਹਨਤ ਮਜ਼ਦੂਰੀ ਕਰਦੇ ਆ, ਸਾਰੇ ਕੋਈ ਰੇਹੜੀ ਲਾਉਂਦਾ, ਕੋਈ ਸਬਜ਼ੀ ਵੇਚਦਾ, ਕੋਈ ਫਰੂਟ ਵੇਚਦਾ, ਕੋਈ ਦਿਹਾੜੀ ਜਾਂਦਾ।
ਇਹ ਡਰਾਮੇ ਕਰਦਾ ਜੀ।
ਤੇਰੇ ਇਕੱਲੇ ਦਾ ਪਤਾ ਲੱਗਾ ਵੀ ਤੂੰ ਇਕੱਲਾ ਇਹਨਾਂ ਦੇ ਵਿੱਚ ਇਹੋ ਜਿਹਾ ਬੈਠਾ ਹੈ ਵੀ ਜਿਹੜਾ ਘਰ ਵਾਲੀ, ਜਵਾਕ ਕਿੰਨੇ ਆ?
ਚਾਰ ਆ ਜੀ।
ਕਿੱਥੇ ਆ?
ਉਹ ਮੰਗਣ ਗਏ ਹੋਏ ਆ।
ਜਵਾਕ ਵੀ ਮੰਗਣ ਭੇਜੇ ਆ, ਘਰ ਵਾਲੀ ਵੀ ਜਾਂਦੀ ਹੈ।
ਕੱਪੜੇ ਦੇਖੋ ਜੀ ਇਹਦੇ।
ਇਹਦੇ ਦੇਖ ਦੇਖ ਤਾਂ ਆਪਾਂ ਕੀ ਲੈਣਾ, ਚਲੋ ਪਾਵੇ ਹਨਾ,
ਹਾਂ
ਉਹ
ਹਾਂ।
ਪਰ ਚੋਰੀ
ਸਰਦਾਰਾ ਗੁਨਾਹ ਹੋ ਗਿਆ ਕੋਈ, ਕੱਪੜੇ ਪਾਲੇ ਗਰੀਬਾਂ ਨੇ ਤਾਂ।
ਗਰੀਬਾਂ ਦੇ ਰੜਕਦੇ ਆ ਇਹਨਾਂ ਦੇ।
ਚੋਰੀ ਕਰਕੇ ਤੇ ਭੀਖ ਚੋਰੀ ਕਰਕੇ, ਰਾਤਾਂ ਨੂੰ ਚੋਰੀਆਂ ਕਰਕੇ।
ਚੇਅਰਮੈਨ ਸਾਹਿਬ ਸੁਣ ਕੇ ਗਲਤੀ ਹੋ।
ਮੇਰੀ ਗੱਲ ਸੁਣ ਲਓ ਭੈਣ ਜੀ, ਮੇਰੀ ਗੱਲ ਸੁਣੋ, ਠੀਕ ਹੈ? ਜੇ ਭੱਜਣ ਦੀ ਕੋਸ਼ਿਸ਼ ਕਰੋਗੇ ਤੇ ਅਸੀਂ ਸੀਸੀਟੀਵੀ ਜਿਹੜੀ ਕੰਪਲੇਂਟ ਆ ਦੇ ਕੇ ਨਾ ਆਪਾਂ ਕਾਰਵਾਈ ਪਵਾ ਦੇਂਗੇ ਇਹਨਾਂ ਤੇ, ਲੱਭ ਲੂਗੀ ਪੁਲਿਸ ਆਪੇ।
ਬਿਲਕੁਲ ਬਿਲਕੁਲ
ਨਹੀਂ ਤਾਂ ਇੱਕ ਚੀਜ਼ ਦਾ ਧਿਆਨ ਰੱਖੋ ਵੀ ਕੱਲ ਨੂੰ ਤੁਹਾਡੇ ਆਧਾਰ ਕਾਰਡ ਵਗੈਰਾ ਤੁਹਾਡੇ ਕੋਲ, ਅਸੀਂ ਪੁਲਿਸ ਨੂੰ ਬੁਲਾ ਕੇ ਇੱਕ ਵਾਰੀ ਤੁਹਾਡੀ ਉਹ ਵੈਰੀਫਿਕੇਸ਼ਨ ਕਰਨੀ ਹੈ ਸਾਰੀ, ਠੀਕ ਹੈ? ਮਾੜਾ ਬੰਦਾ ਅਸੀਂ ਰਹਿਣ ਨਹੀਂ ਦੇਣਾ ਆਪਦੇ ਪਿੰਡ ਦੇ ਵਿੱਚ, ਆਪਦੇ ਇਲਾਕੇ ਦੇ ਵਿੱਚ, ਠੀਕ ਹੈ? ਅੱਗੇ ਤੋਂ ਸਾਡੇ ਏਰੀਏ ਸਾਰੇ ਪਿੰਡ ਦੇ ਵਿੱਚ ਕਿਤੇ ਆਸੇ-ਪਾਸੇ ਭੈਣੇ ਜਿੱਥੇ ਮਰਜ਼ੀ ਮੰਗ ਜਾ ਕੇ, ਸਾਨੂੰ ਕੋਈ ਵਾਸਤਾ ਨਹੀਂਗਾ, ਠੀਕ ਹੈ? ਆਪੇ ਜਿਹੜੇ ਭੀਖ ਦੇਣ ਵਾਲੇ ਸਰਪੰਚ ਉਹ ਵੀ ਸ਼ਰਮ ਮੰਨਣ ਨਾ,
ਜਾ ਵੜਾਂਗੇ ਅਸੀਂ, ਜਾ ਵੜਾਂਗੇ।
ਬਿਲਕੁਲ ਬਿਲਕੁਲ ਜੀ।
ਜਿਹੜੇ ਮਿੰਟ 'ਚ ਕੱਢ ਕੇ
ਇਹ ਇਹਨਾਂ ਨੂੰ ਸ਼ੈ ਆਪਣੇ ਲੋਕ ਹੀ ਦਿੰਦੇ ਆ।
ਜਿਹੜੇ 10-20 ਰੁਪਏ
ਚੇਅਰਮੈਨ ਸਾਹਿਬ, ਅਸੀਂ ਆ ਕਿਸ਼ਤਾਂ ਭਰ ਕੇ ਲਿਆ ਫੋਨ। ਇਹ ਤਾਂ ਸਾਡੇ ਕਰਮ ਚੰਗੇ ਸੀ ਜਿਹੜਾ ਬਚ ਕੇ ਵਾਪਸ ਆ ਗਿਆ, ਤੇ ਨਹੀਂ ਤਾਂ ਇਹ ਜੇ ਇਹਨੇ ਪਤਾ ਨਹੀਂ ਕਿੰਨੇ ਕੁ ਕਰੀ ਬੈਠਾ
ਤਾਂ ਹੀ ਤਾਂ ਫੜਾਤਾ ਉਹਨੇ ਮਿੰਟ 'ਚ।
ਅਸੀਂ ਪਿੰਡੋਂ ਹੀ ਜਾ ਵੜਾਂਗੇ ਚੇਅਰਮੈਨ ਸਾਹਿਬ ਤੁਸੀਂ।
ਇਕੱਠੇ।
ਬਸ ਜਾ ਵੜੋਗੇ, ਚੰਗੀ ਗੱਲ ਹੈ, ਠੀਕ ਹੈ?
ਐ ਝੁੱਗੀਆਂ ਛੱਡ ਜਾਂਗੇ।
ਹਾਂ,
ਹਾਂ ਬਸ ਠੀਕ ਹੈ। ਤੇ ਸਵੇਰ ਨੂੰ ਤੂੰ ਸਾਡੇ ਏਰੀਆ ਦੇ ਵਿੱਚ ਦਿਸਣੀ ਨਹੀਂ ਚਾਹੀਦੀ ਵੀ ਤੂੰ ਕਿਤੇ ਮੰਗਦੀ ਫਿਰਦੀ, ਕੁਛ ਕਰਦੀ ਫਿਰਦੀ ਹੈ। ਆਪਦੀ ਮਿਹਨਤ ਮਜ਼ਦੂਰੀ ਕਰੋ ਤੇ ਖਾਓ ਬੇਸ਼ੱਕ।
ਕੱਪੜੇ ਪਾਲੇ ਤੂੰ ਪੈਸਾ ਚੱਲਾਂਗੇ ਆਪਾਂ।
ਸਰਪੰਚ ਸਾਹਿਬ, ਆਪਾਂ ਥਾਣੇ ਚੱਲੀਏ ਇੱਕ ਵਾਰੀ।
ਹਾਂ, ਇੱਕ ਵਾਰੀ ਕੰਪਲੇਂਟ ਦਾ ਰਸਤਾ ਦੇਖ ਲਓ।
ਫਿਰ ਥਾਣੇ ਦਾ ਕੀ, ਜਦੋਂ ਅਸੀਂ ਜਾਂਦੇ ਆ ਵੀਰੇ ਚੋਂ।
ਭੈਣ, ਤੁਹਾਡੇ ਆਧਾਰ ਕਾਰਡ ਵਗੈਰਾ ਸਭ ਕੁਝ ਚੈੱਕ ਕਰਾਉਣਾ ਕਰਨੇ ਪੈਣਗੇ ਇਹਨਾਂ ਦੇ, ਠੀਕ ਹੈ?
ਉਹ ਅਸੀਂ ਤਾਂ ਵੀ ਵੈਰ ਕਰਨੀ ਹੈ।
ਆਸੇ-ਪਾਸੇ ਸਾਰੇ ਬੰਦਿਆਂ ਨੂੰ ਸਵੇਰ ਦਾ ਪੁੱਛ ਲਿਆ, ਉਹ ਕਹਿੰਦੇ ਵੀ ਇਹ ਬੰਦੇ ਆ ਜਿਹੜੇ ਜਨਾਨੀ ਤੇ ਜਵਾਕ ਜਿਹੜੇ ਉਹ ਮੰਗਣ ਜਾਂਦੇ ਆ, ਇਹ ਬੰਦਾ ਸਾਰਾ ਦਿਨ ਦਾਰੂ ਪੀਂਦਾ, ਠੀਕ ਹੈ? ਉਹ ਅਸੀਂ ਵੈਰੀਫਿਕੇਸ਼ਨ ਕਰਾਵਾਂਗੇ, ਸਾਡੀ ਜ਼ਿੰਮੇਵਾਰੀ ਆ, ਸਾਨੂੰ ਚੁਣਿਆ ਲੋਕਾਂ ਨੇ, ਠੀਕ ਹੈ ਸਰਪੰਚ ਸਾਹਿਬ?
ਠੀਕ ਹੈ ਜੀ, ਮਾੜਾ ਨੋਟਿਸ ਲੈ ਦੇ, ਪੁਲਿਸ ਆਓ।
ਹਾਂ, ਆਪਾਂ ਨੋਟਿਸ ਲਿਆ ਦਈਏ, ਠੀਕ ਹੈ? ਸਾਡੇ ਇਲਾਕੇ 'ਚ ਨਹੀਂ ਭੀਖ ਭੂਖ ਮੰਗਣੀ ਆਪਦਾ। ਉਹ ਤੂੰ ਬਸ ਉਹ ਪੀ ਲਾ ਜਿਹੜੀ ਤੇਰੀ ਪਈ ਆ, ਜਵਾਨੀ ਪਹਿਰੇ ਆ, ਕੋਈ ਕੰਮ ਕਰ ਲਾ। ਭੀਖ ਮੰਗ ਲਈ, ਚੋਰੀਆਂ ਕਰ ਲਈਆਂ, ਆਹ ਥੋੜਾ ਗੱਲ ਹੈ। ਆਓ ਵੀਰ ਮੁੱਲੀ ਸੀ ਨਾ ਗੱਲ, ਹੁਣ ਫੇਰ ਨਾ ਕੀ ਹੋਰ ਚੀਜ਼
ਪੈਸਾ ਤਾਂ ਨਹੀਂ ਕੋਈ।
ਕੋਈ ਪੈਸਾ ਟਕਾ ਤਾਂ ਨਹੀਂ ਚੋਰੀ ਹੋਇਆ?